ਪਹਿਲੀ ਦਫਾ ਵੇਖਿਆ ਹੈ ਕਿ ਗਵਰਨਰਸ ਦੇ ਅਡਰੈਸ ਤੇ ਜਦੋਂ ਬਹਿਸ ਚੱਲਦੀ ਹੋਏ ਕਿ ਲੀਡਰ ਆਫ ਦੀ ਹਾਊਸ ਜਿਸ ਦਾ ਲੋਕ ਸਭਾ ਵਿੱਚ ਪ੍ਰਾਈਮਿੰਸਟਰ ਹੁੰਦੇ ਨੇ ਰਾਜ ਸਭਾ ਦੇ ਵਿੱਚ ਵੀ ਜਰਨਲੀ ਜਦੋਂ ਵੀ ਕੋਈ ਡਿਸਕਸ਼ਨ ਹੁੰਦੀ ਏ ਉਹਨੂੰ ਹਮੇਸ਼ਾ ਡਿਸਕਸ਼ਨ ਨੂੰ ਖਤਮ ਕਰਨ ਵਾਸਤੇ ਪ੍ਰਾਈਮਿੰਸਟਰ ਖੁਦ ਪਹੁੰਚਦੇ ਨੇ ਇੱਥੇ ਲੀਡਰ ਆਫ ਦੀ ਹਾਊਸ ਭਗਵੰਤ ਮਾਨ ਸਨ ਤੇ ਹੈ ਨੇ ਅਸੀਂ ਸਮਝਦੇ ਸੀ ਕਿ ਜਿਹੜਾ ਮਸਲੇ ਉੱਠਣੇ ਨੇ ਗਵਰਨਰ ਦੇ ਡਰੈਸ ਹੁੰਦੇ ਐ ਐਂਡ ਵਿਸ਼ੇਸ਼ ਤੌਰ ਤੇ ਜਦੋਂ ਆਪੋਜੀਸ਼ਨ ਮੁੱਦੇ ਉਠਾਉਂਦੀ ਹੈ ਉਹ ਲੋਕਾਂ ਨਾਲ ਜੁੜੇ ਤੇ ਸੂਬੇ ਨਾਲ ਜੁੜੇ ਮੁੱਦੇ ਹੁੰਦੇ ਨੇ ਕਿ ਚੀਫ ਮਿਨਿਸਟਰ ਸਾਹਿਬ ਆਪ ਬੈਠਣਗੇ ਤੇ ਬਾਅਦ ਦੇ ਵਿੱਚ ਉਹਦੇ ਤੇ ਆਪਣਾ ਥਿਊ ਦੇਣ ਕਿ ਬੜੀ ਬਦਕਿਸਮਤੀ ਦੀ ਗੱਲ ਐ ਕਿ ਚੀਫ ਮਿਨਿਸਟਰ ਗੈਰ ਹਾਜ਼ਰ ਹੈ ਸ਼ਹਿਰ 'ਚ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇੰਪੋਰਟੈਂਟ ਨਹੀਂ ਸਮਝਿਆ ਕਿ ਮੈਂ ਵਿਧਾਨ ਸਭਾ ਚ ਆ ਕੇ ਆਪਣਾ ਪੱਖ ਲੋਕਾਂ ਦੇ ਸਾਹਮਣੇ ਰੱਖਾਂ ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹੁੰਦਾ ਸੀ ਚੇਬੀਸ ਸਾਹਿਬ ਨੂੰ ਕਿ ਮਿਸਟਰ ਸਾਹਿਬ ਥੋੜਾ ਜਿਹਾ ਤੁਸੀਂ ਖੇਚਲ ਕਰਕੇ ਦੱਸੋ ਤਾਂ ਸਹੀ ਕਿ ਜੋ ਸਾਡੇ ਨੌਜਵਾਨ ਬੇਰੋਜ਼ਗਾਰਾਂ ਨਾਲ लाठी चार्ज ਹੋ ਰਿਹਾ ਜੋ ਸਾਡੇ ਕਰਨਲ ਸਾਹਿਬ ਦੀ ਕੁੱਟਮਾਰ ਹੋ ਰਹੀ ਹੈ ਜੋ ਸਾਡੇ ਕਿਸਾਨ ਭਰਾਵਾਂ ਨੂੰ ਘਰ ਸਦਕੇ ਉਹਨਾਂ ਨਾਲ ਧੋਖਾ ਥੜੀ ਹੋਈ ਫਿਰ ਦੋਨੋਂ ਬਾਰਡਰਸ ਤੇ ਖਨੌਰੀ ਤੇ ਸ਼ੰਭੂ ਦੇ ਵਿੱਚ ਵੱਡੇ ਪੈਮਾਨੇ ਤੇ ਜਿਸਾਂ ਲੁੱਟ ਕੀਤੀ ਗਈ ਇਸ ਕਿਸਮ ਦੀ ਲੁੱਟ ਤੇ ਅਹਿਮਦ ਸ਼ਾਹ ਬਦਾਲੀ ਦੇ ਵੇਲੇ ਸੁਣੀ ਜਾਂਦੀ ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ 135 40 ਟਰਾਲੀਆਂ ਜਿਹੜੀਆਂ ਨੇ ਉਹ ਲੈ ਜਾਓ ਏਸੀ ਉਹਨਾਂ ਦੇ ਕੱਢ ਲਓ ਗੈਸ ਸਿਲੰਡਰਸ ਚੁੱਕ ਲਓ ਉਹਨਾਂ ਦੇ ਮੰਜੇ ਚੁੱਕ ਕੇ ਲੈ ਜਾਓ ਕਿਸਾਨਾਂ ਦੇ ਉਹਨਾਂ ਦੇ ਬਿਸਤਰਿਆਂ ਤਾਂ ਚੁੱਕ ਕੇ ਲੈ ਜਾਓ ਅਸੀਂ ਸੋਚਨੇ ਆ ਕਿ ਕਿਸਾਨਾਂ ਦੀ ਇਹ ਗਵਰਨਮੈਂਟ ਕੋਈ ਮਦਦ ਕਰੇਗੀ ਮਦਦ ਇਹਨਾਂ ਕੀ ਕਰਨੀ ਹੈ ਫਿਰ ਡੀਜੀਪੀ ਸਾਹਿਬ ਦਾ ਬਿਆਨ ਆਣਾ ਅੰਦਰ ਪਹਿਲੇ ਇਹਨਾਂ ਦੇ ਇੱਕ ਮੰਤਰੀ ਸਾਹਿਬ ਨੇ ਉਹ ਕਹਿੰਦੇ ਕਿ ਜੀ ਅਸੀਂ ਤੇ ਸੱਦੇ ਨਹੀਂ ਸੀ ਇਹ ਕਿਸਾਨ ਇੱਥੇ ਸੈਂਟਰ ਨਾਲ ਗੱਲਬਾਤ ਹੁੰਦੀ ਫਿਰਦੀ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਜਿਹੜੇ ਇਹਨਾਂ ਦੀ ਅਰੈਸਟ ਹੋਈ ਹੈ ਡਿਟੇਨ ਹੋਏ ਨੇ ਇਹ ਪੈਰਾਮਿਲਟਰੀ ਫੋਰਸ ਨੇ ਕੀਤਾ ਪੰਜਾਬ ਪੁਲਿਸ ਨੇ ਕੀਤਾ ਉਹਦਾ ਜਵਾਬ ਖੁਦ ਹੀ ਡੀਜੀਪੀ ਸਾਹਿਬ ਨੇ ਤੇ ਆਈਜੀ ਹੈੱਡਕੁਆਰਟਰ ਨੇ ਕਹਿ ਦਿੱਤਾ ਕਿ ਅਸੀਂ ਗ੍ਰਿਫਤਾਰ ਕੀਤੇ ਨੇ ਇੰਨੇ ਫੜੇ ਨੇ ਇੰਨੇ ਅਸੀਂ ਛੱਡਣ ਲੱਗੇ ਮੈਂ ਮਸ਼ਕੂਰ ਹਾਂ ਡੀਜੀਪੀ ਸਾਹਿਬ ਨੇ ਇਸ ਗੱਲ ਦਾ ਵੀ ਜਿਹੜਾ ਸਾਡਾ ਇੱਕ ਉਹਨਾਂ ਦੇ ਸਾਹਮਣੇ ਸਵਾਲ ਸੀ ਕਿ ਇਹ ਚੋਰੀ ਕਿੰਨੇ ਕੀਤੀ ਉਹਨੇ ਐਕਸੈਪਟ ਕਰ ਲਿਆ ਚੋਰੀ ਕੀਤੀ ਨਾਲ ਕਿ ਆਸੀਂ ਕੰਪਨਸੇਟ ਕਰਾਂਗੇ ਪਰ ਡੀਜੀਪੀ ਸਾਹਿਬ ਨੂੰ ਮੈਂ ਪੁੱਛਣਾ ਚਾਹਨਾ ਕਿ ਤੁਸੀਂ ਕੰਪਨਸੇਟ ਤੇ ਕਰ ਦਿਓਗੇ ਜਿਹੜਾ ਡਾਕਾ ਮਾਰਨ ਵਾਲੇ ਡਾਕੂ ਨੇ ਉਹਨਾਂ ਦਾ ਕੀ ਬੜੇਗਾ ਤੁਹਾਡੀ ਪੁਲਿਸ ਨੇ ਖੁਦ ਜਾ ਕੇ ਟਰਾਲੀਆਂ ਤੇ ਬਾਕੀ ਚੀਜ਼ਾਂ ਇਹ ਆਮ ਆਦਮੀ ਪਾਰਟੀ ਦੇ ਵਧਾਇਕਾਂ ਦੇ ਸਾਥੀਆਂ ਕੋਲੋਂ ਤੇ ਰਿਸ਼ਤੇਦਾਰਾਂ ਕੋਲੋਂ ਬਰਾਮਦ ਕੀਤੀਆਂ ਨੇ ਕਿ ਉਹਦੇ ਤੇ ਕੋਈ ਚਾਲਣਾ ਪਾਓਗੇ ਕੋਈ ਅਸੀਂ ਐਕਸ਼ਨ ਕਰਾਂਗੇ ਕਿ ਨਹੀਂ ਕਰਾਂਗੇ ਕਿ ਫ੍ਰੀ ਫਾਰ 올 ਹੈ ਜੀ ਦੂਜੀ ਗੱਲ ਮੈਂ ਪੁੱਛਣਾ ਚਾਹਨਾ ਭਗਵੰਤ ਜੀ ਨੂੰ ਚੀਫ ਮਿਨਿਸਟਰ ਸਾਹਿਬ 13 ਮਾਰਚ ਦਾ ਇਨਸੀਡੈਂਟ ਕਨਲ ਸਾਹਿਬ ਦਾ ਤਾਂ ਉਹਨਾਂ ਦੇ ਭੇਟੇ ਦੀ ਜਿਹੜਾ ਘੁਟਾਪਾ ਹੋਇਆ ਹੁਣ ਤੁਸੀਂ 31 ਮਾਰਚ ਨੂੰ ਸੈਸ਼ਨ ਤੋਂ ਬਾਅਦ ਉਹਨਾਂ ਨੂੰ ਵਕਤ ਦੇ ਰਹੋ ਮਿਲਦਾ ਚਲੋ ਅਸੀਂ ਮਸ਼ਕੂਰ ਹਾਂ ਤੁਸੀਂ ਵਕਤ ਦਿੱਤਾ ਕੀ ਉਹ ਜਸਟਿਸ ਐਕਸਪੈਕਟ ਕਰ ਸਕਦੇ ਨੇ ਤੁਹਾਡੇ ਹੱਥੋਂ ਮੈਨੂੰ ਯਾਦ ਹੈ ਇੱਥੇ ਹੀ ਇਸੇ ਹੀ ਜਗ੍ਹਾ ਤੇ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਬਹੁਤ ਚਿਰ ਚੀਫ ਮਿਨਿਸਟਰ ਨੇ ਬਖਤਰ ਨਹੀਂ ਸੀ ਦਿੱਤਾ ਫਿਰ ਉਹਨਾਂ ਦਾ ਪਰਿਵਾਰ ਮੇਰੇ ਨਾਲ ਆਇਆ ਸੀ ਗੱਡੀ 'ਚ ਬੈਠ ਕੇ ਉਹਨਾਂ ਦੇ ਪਿਤਾ ਆਏ ਸੀ ਉਹਨਾਂ ਦੇ ਮਦਰ ਆਏ ਸੀ ਐਥੇ ਫਿਰ ਬਾਹਰ ਇਹੀ ਜਿਹੜੇ ਨੇ ਧਾਲੀਵਾਲ ਸਾਹਿਬ ਇਹ ਤੇ ਇੱਕ ਦੋ ਮਿਨਿਸਟਰ ਆਏ ਸੀ ਵਿਸ਼ਵਾਸ ਜੁਆਇਆ ਸੀ ਚੀਫ ਮਿਨਿਸਟਰ ਸਾਹਿਬ ਸੈਸ਼ਨ ਤੋਂ ਬਾਅਦ ਤੁਹਾਨੂੰ ਮਿਲਣਗੇ ਤੇ ਸੈਸ਼ਨ ਤੋਂ ਬਾਅਦ ਅਜੇ ਤੱਕ ਨਹੀਂ ਮਿਲੇ ਮੈਨੂੰ ਲੱਗਦਾ ਜੋ ਮੂਸੇਵਾਲਾ ਸਾਹਿਬ ਦੇ ਪੇਰੈਂਟਸ ਨਾ ਹੋਇਆ ਹੈ ਉਹਨਾਂ ਦੇ ਬਾਪ ਤੇ ਮਾਂ ਨਾਲ ਹੋਇਆ ਸੇਮ ਹੀ ਇੱਥੇ ਹੋਣਾ ਕਿਉਂਕਿ ਗਵਰਨਮੈਂਟ ਕਿਸੇ ਕਿਸਮ ਦਾ ਕਿਸੇ ਗੱਲ ਨੂੰ ਜਸਟਿਸ ਦੇਣ ਚ ਇੰਟਰਸਟਿਡ ਨਹੀਂ ਕਿਉਂਕਿ ਰਿਮੋਟ ਕੰਟਰੋਲ ਇਹਨਾਂ ਦੇ ਹੱਥੇ ਚ ਨਹੀਂ ਤੀਸਰੀ ਗੱਲ ਜਿਹੜੀ ਸਾਰੋਂ ਇੰਪੋਰਟੈਂਟ ਤੁਸੀਂ ਵੇਖੋ ਪੰਜਾਬ ਦਾ ਜਿਹੜਾ ਸੂਬਾ ਹੈ ਹਮੇਸ਼ਾ ਪੰਜਾਬੀ ਆਪਣੀ ਕਾਬਲੀਅਤ ਕਾਰਨ ਸਾਰੀ ਦੁਨੀਆ ਵਿੱਚ ਉਹਨਾਂ ਨੇ ਆਪਣਾ ਨਾਂ ਰੋਸ਼ਨ ਕੀਤਾ ਹੈ ਅੱਜ ਵੱਧ ਕਿਸਮਤੀ ਹੈ ਇੱਕ ਨੌਨ ਪੰਜਾਬੀ ਇਸ ਇਸ ਟਾਈਮ ਸੂਬਾ ਪਗਵੰਤ ਮਾਨ ਜੀ ਨਹੀਂ ਚਲਾ ਰਹੇ ਸੁਪਰ ਸੀਐਮ ਤੇ ਇਥੇ ਕੇਜਰੀਵਾਲ ਹੈ ਜਿਹੜਾ ਡਵਾਈਜ਼ਰ ਹੈ ਕੋਈ ਪੰਜਾਬੀ ਹੈ ਨਹੀਂ ਵਿਭੂਪ ਕੁਮਾਰ ਜੀ ਨੇ ਹੁਣ ਜਿਹੜੇ ਲੋਕਾਂ ਨੇ ਰਿਜੈਕਟ ਕਰਕੇ ਖੱਲੇ ਨੇ ਸਸੋਧਿਆ ਸਾਹਿਬ ਤੇ ਜੈਨ ਸਾਹਿਬ ਉਹ ਆਗੇ ਨੇ ਆਫੀਸ਼ੀਅਲ ਤੌਰ ਤੇ ਇਥੇ ਕੋਠੀਆਂ ਵੀ ਲੈਣਗੇ ਗੱਡੀਆਂ ਵੀ ਲੈਣਗੇ ਤੇ ਪੰਜਾਬ ਨਾਲ ਜੋ ਕੁਝ ਹੋ ਰਿਹਾ ਉਹ ਵੀ ਕਰਨਗੇ ਕੱਲ ਕਿਹਾ ਜਾ ਰਿਹਾ ਸੀ ਕੇ ਪੰਜਾਬ ਵਿੱਚ ਹੁਣ ਕੰਮ ਰਾਕਟ ਵਰਗਾ ਹੋਇਆ ਕਰੇਗਾ ਤੇ ਮੈਂ ਪੁੱਛਣਾ ਚਾਹੁੰਦਾ ਉਹ ਸਾਰੇ ਰਾਕਟ ਤੇ ਜੇ ਦਿੱਲੀ ਚ ਫੇਲ ਹੋਏ ਨਾਲੇ ਇਹ ਜਿਹੜੇ ਫੇਲਡ ਰਾਕਟ ਨੇ ਫਿਊਜ਼ ਹੋਏ ਰਾਕਟ ਨੇ ਇਹ ਦਿੱਲੀ ਦੇ ਫਿਊਜ਼ ਰਾਕਟ ਕੀ ਪੰਜਾਬ ਚ ਚੱਲਣ ਗਿਆ ਕਿ ਇਹਦਾ ਕੋਈ ਜਵਾਬ ਤੇ ਦਿਓ ਸੀਨੀਅਰ ਸੈਕਟਰੀ ਪੰਜਾਬ ਤੋਂ ਬਾਹਰ ਦਾ ਹੋਮ ਸੈਕਟਰੀ ਪੰਜਾਬ ਤੋਂ ਬਾਹਰ ਦਾ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਤੋਂ ਬਾਹਰ ਦਾ ਇਹ ਪੰਜਾਬੀਆਂ ਨੇ ਕੀ ਇਹਨਾਂ ਲੋਕਾਂ ਨੂੰ ਇਸ ਗੱਲ ਨੂੰ ਸੱਦਿਆ ਜੀ। ਸੋ ਇਹ ਸਾਨੂੰ ਸਖਤ ਇਤਰਾਜ਼ ਹੈ ਇਸ ਗੱਲ ਦਾ ਕਿ ਪੰਜਾਬ ਦਾ ਵਾਤਾਵਰਨ ਵਿਗਾੜਿਆ ਜਾ ਰਿਹਾ। ਆਰਥਿਕ ਤੌਰ ਤੇ ਪੰਜਾਬ ਬਿਮਾਰੂ ਸੂਬਾ ਹੋ ਚੁੱਕਿਆ। ਜਿਹੜਾ ਕੇਜਰੀਵਾਲ ਕਹਿੰਦਾ ਸੀ ਇੱਕ 1 ਰੁਪਿਆ ਵੀ ਅਸੀਂ ਇੱਥੇ ਕਰਜ਼ਾ ਨਹੀਂ ਚੁੱਕਾਂਗੇ 1 ਇੱਕ 1,20,000 ਕਰੋੜ ਰੁਪਿਆ ਕੱਲ ਤੁਸੀਂ ਵੇਖ ਚੁੱਕੇ ਹੋ। ਪਰ ਕੈਪਟਾ ਇਨਕਮ ਦੇ ਹਿਸਾਬ ਨਾਲ 19ਵੇਂ ਨੰਬਰ ਤੇ ਅਸੀਂ। ਕੁਝ ਆ ਵੇਖੋ ਹੁਣ ਤੁਹਾਡਾ ਬਜਟ ਕੱਲ ਪੇਸ਼ ਹੋਣਾ ਕੁਝ ਵੀ ਹੈ ਨਹੀਂ ਉਹਦੇ ਦੇਣ ਵਾਸਤੇ। ਤੋਂ ਅਸੀਂ ਇਸ ਗੱਲ ਨੂੰ ਰਿਜੈਕਟ ਕਰਨਾ ਤੇ ਪੰਜਾਬੀਆਂ ਨੂੰ ਮੈਂ ਵਿਧਾਨ ਸਭਾ ਤੋਂ ਬਾਅਦ ਆਵਾਜ਼ ਦੇਣਾ ਆਓ ਇਕੱਠੇ ਹੋਵੋ ਬੱਚੋ ਇਹਨਾਂ ਨੂੰ ਤੋੜਦਾ ਕਰੀਏ 2 ਸਾਲ ਹੋਰ ਹੁਣ ਆਪ ਦਾ ਰਹਿਣਾ ਇੱਥੇ ਪੰਜਾਬ ਵਾਸਤੇ ਇੱਕ ਬਹੁਤ ਵੱਡੀ ਖਤਰੇ ਦੀ ਘੰਟੀ ਹੈ ਕਿਉਂਕਿ ਭਗਵੰਤ ਨੇ ਇੱਕ ਸੌਦਾ ਕਰ ਲਿਆ ਚੀਫ ਮਿੰਿਸਟਰ ਨਾਲ ਮੈਨੂੰ ਰਹਿ ਲੈਣ ਦਿਓ ਮੇਰੇ ਕੋ ਜਿਹੜੀ ਮਰਜ਼ੀ ਫਾਈਲ ਤੇ ਸਾਈਨ ਕਰਾਂ ਤੇ ਇਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਹੈ ਨਹੀਂ ਦੋ ਦੋ ਹੱਥੀ ਪੰਜਾਬ ਅੱਗੇ ਲੁੱਟਿਆ ਜਾ ਰਿਹਾ ਸਾਰਾ ਹੀ ਪੈਰਾਫਰਨੀਲੀਆ ਇਹਨਾਂ ਨਾਲ ਦਿੱਲੀੋਂ ਆ ਗਿਆ 2000 ਇਹੋ ਜਿਹੇ ਲੋਕ ਨੇ ਜਿਹੜੇ ਕੇਜਰੀਵਾਲ ਸਾਹਿਬ ਦੇ ਦਫ਼ਤਰਾਂ 'ਚ ਕੰਮ ਕਰਦੇ ਸੀ ਜਿਹੜੇ ਡਾਇਰੈਕਟ ਇਨਡਾਇਰੈਕਟ ਟੰਗ ਨਾਲ ਹੁਣ ਪੰਜਾਬ ਗਵਰਨਮੈਂਟ ਦੇ ਵਿੱਚ ਸੇ ਸੋਭਿਤ ਹੋਣਗੇ ਪੰਜਾਬ ਨੂੰ ਲੁੱਟਣਗੇ ਸੋ ਇਸ ਗੱਲ ਕਾਰਨ ਮੈਂ ਪ੍ਰੈਸ ਦੇ ਵੀਰਾਂ ਦੇ ਜ਼ਰੀਏ ਅੱਜ ਪੰਜਾਬ ਵਿਧਾਨ ਸਭਾ ਤੇ ਬਾਹਰੋਂ ਇੱਕ ਆਵਾਜ਼ ਦੇਂਦਾ ਸਮੁੱਚੇ ਪੰਜਾਬੀ ਜਗਤ ਨੂੰ ਆਓ ਇਕੱਠੇ ਹੋਈਏ ਤੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਈਏ। ਭਾਜਪਾ ਕਹਿੰਦੀ ਹੈ ਕਾਗਰਦੀ ਹਮਲਾ ਕਰਦੀ ਸੀ ਕਿ ਅਕਾਲ ਤਖਤ ਉਹ ਸਾਨੂੰ ਜਿਹੜੇ ਨਸੀਹਤਾਂ ਦੇਵੇ। ਅਸ਼ਮਨੀ ਸ਼ਰਮਾ ਜੀ ਅਸ਼ਮਨੀ ਸ਼ਰਮਾ ਜੀ ਨੂੰ ਮੈਂ ਪੁੱਛਣਾ ਚਾਹਨਾ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਇੱਕ ਮਿੰਟ ਇਹਨਾਂ ਦਾ ਟੋਲੇਸਟ ਲੀਡਰ ਜਿਹੜੇ ਸੀ ਐਲਕੇ ਢਵਾਨੀ ਸਾਹਿਬ ਉਹਨਾਂ ਦੀ ਆਪਣੀ ਜਿਹੜੀ ਆਟੋ ਬਾਇਓਗ੍ਰਾਫੀ ਹੈ ਉਹਦੇ ਵਿੱਚ ਪੜੋ ਉਹਨਾਂ ਨੇ ਖੁਦ ਕੰਸੀਡ ਕੀਤਾ ਕਿ ਕਾਂਗਰਸ ਦੀ ਸਰਕਾਰ ਇਸ ਕਿਸਮ ਦਾ ਐਕਸ਼ਨ ਨਹੀਂ ਸੀ ਕਰਨਾ ਚਾਹੀਦਾ ਆਰਐਸਐਸ ਨੇ ਤੇ ਐਡਵਾਨੀ ਹੁਣਾ ਨੇ ਮਜਬੂਰ ਕਰ ਦਿੱਤਾ ਸੈਕਸ਼ਨ ਵਾ